ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਔਰ ਕਾਸਟ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਦਾ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਅੱਜ ਕੱਲ੍ਹ ਜੋ ਕਿ ਇਨਸਾਨ ਜੋ ਕਿ ਇਹਨਾਂ ਜੋ ਕਿ ਆਪਣੇ ਆਪ ਗਲਤ ਚੱਲ ਪਿਆ ਕਿ ਉਹ ਆਪੋ ਆਪਣੇ ਆਪਣੇ ਨੂੰ ਜੋ ਕਿ ਸਹੀ ਨਹੀਂ ਮੰਨਦਾ। ਸਾਨੂੰ ਹਮੇਸ਼ਾ ਪਰਮਾਤਮਾ ਦੇ ਬਾਣੇ ਵਿੱਚ ਰਹਿਣਾ ਚਾਹੀਦਾ ਹੈ। ਜੋ ਵੀ ਪਰਮਾਤਮਾ ਕੁਝ ਕਰਦਾ, ਸਾਡੇ ਭਲੇ ਲਈ ਕਰਦਾ, ਸਾਨੂੰ ਵੱਧ ਤੋਂ ਵੱਧ ਉਸ ਦੇ ਹੁਕਮ ਮੁਤਾਬਕ ਜ਼ਿੰਦਗੀ ਨੂੰ ਮੰਨਣਾ ਜਿਉਣਾ ਚਾਹੀਦਾ ਹੈ। ਜੇਕਰ ਅਸੀਂ ਸਹੀ ਨਹੀਂ ਰਹਿੰਦੇ ਤਾਂ ਇਸ ਵਿੱਚ ਜੋ ਕਿ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਇਹ ਇਨਸਾਨ ਜੋ ਵੀ ਆਪੋ ਆਪਣੇ ਜੋ ਕਿ ਪੈਰ 'ਤੇ ਆਪ ਕੁਲਹਾੜੀ ਮਾਰਦਾ। ਸਾਨੂੰ ਵਧੀਆ ਜ਼ਿੰਦਗੀ ਜਿਉਣ ਲਈ ਸਹੀ ਜੋ ਕਿ ਕਰਮ ਕਰਨੇ ਚਾਹੀਦੇ ਨੇ। ਗਲਤ ਕੰਮ ਕਰਨ ਨਾਲ ਇਨਸਾਨ ਜ਼ਿੰਦਗੀ ਵਿੱਚ ਜ਼ਿੰਦਗੀ ਦੀਆਂ ਤਕਲੀਫਾਂ ਮੁਸ਼ਕਿਲਾਂ ਆਉਂਦੀਆਂ ਰਹਿੰਦੀਆਂ ਨੇ। ਸਾਨੂੰ ਉਹਨਾਂ ਮੁਸ਼ਕਿਲਾਂ ਨੂੰ ਦੂਰ ਕਰਦੇ ਹੋਏ ਆਪੋ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣੀ ਚਾਹੀਦੀ ਹੈ ਅਤੇ ਪਰਮਾਤਮਾ ਜੋ ਵੀ ਕੁਝ ਕਰੇ ਸਾਡੇ ਲਈ, ਉਹ ਸਹੀ ਸਾਡੇ ਬਿਹਤਰ ਹੈ, ਕਿਉਂਕਿ ਦੁਨੀਆ ਵਿੱਚ ਬਹੁਤ ਲੋਕ ਤਾਅਨੇ ਮਾਰਦੇ ਨੇ ਕਿ ਇਹ ਇਨਸਾਨ ਕੀ ਕਰਦਾ, ਕੀ ਕਰਦਾ। ਸਾਨੂੰ ਬਿਨਾਂ ਕੁਝ ਸੋਚੇ ਸਮਝੇ ਉਹਨਾਂ ਨੂੰ ਇਹ ਗੱਲ ਨੂੰ ਜੋ ਕਿ ਠੁਕਰਾਉਂਦੇ ਹੋਏ ਆਪੋ ਆਪਣੀ ਜ਼ਿੰਦਗੀ ਆਪਣੇ ਆਪ ਜਿਉਣੀ ਹੈ, ਇਹ ਕਿਸੇ ਨੇ ਨਹੀਂ ਜਿਉਣੀ। ਇਸ ਵਿੱਚ ਜੋ ਕਿ ਸਭ ਤੋਂ ਮੁੱਖ ਰੋਲ ਪਰਮਾਤਮਾ ਦਾ ਹੈ। ਪਰਮਾਤਮਾ ਦਾ ਹੁਕਮ ਹੋਵੇਗਾ, ਉਹੀ ਜੋ ਕਿ ਜ਼ਿੰਦਗੀ ਵਿੱਚ ਹੋਵੇਗਾ। ਅਤੇ ਦੱਸਦੇ ਅੱਜ ਕੱਲ੍ਹ ਜੋ ਕਿ ਲੋਕ ਦੇਸ਼ ਦੇ ਵਿੱਚ ਸਹੀ ਨਹੀਂ ਰਹਿੰਦੇ, ਬਾਹਰ ਵਿੱਚ ਸਹੀ ਨਹੀਂ ਰਹਿੰਦੇ, ਉਹ ਵੀ ਗਲਤ ਕੰਮ ਸ਼ੁਰੂ ਹੋ ਗਏ ਨੇ। ਸੋ ਗਲਤ ਕੰਮ ਕਰਨ ਨਾਲ ਬਿਹਤਰ ਹੈ ਕਿ ਅਸੀਂ ਆਪੋ ਆਪਣੇ ਸਹੀ ਕਰਮ ਕਰੀਏ, ਤਾਂ ਕਿ ਜ਼ਿੰਦਗੀ ਵਿੱਚ ਅਨੇਕਾਂ ਜੋ ਕਿ ਪਾਪ ਨੇ ਉਹ ਸਾਡੇ 'ਤੇ ਨਾ ਆਉਣ। ਬਾਕੀ ਪਰਮਾਤਮਾ ਦੇ ਬਾਣੇ ਵਿੱਚ ਰਹੋ, ਉਸਦੇ ਹੁਕਮ ਜ਼ਿੰਦਗੀ ਬਤੀਤ ਕਰੋ ਅਤੇ ਜ਼ਿੰਦਗੀ ਵਿੱਚ ਜੀ ਸਫਲ ਹੋ ਜਾਵੇਗੀ ਅਤੇ ਇਸ ਨੂੰ ਸਾਨੂੰ ਜੋ ਕਿ ਸਹੀ ਤਰ੍ਹਾਂ ਜਿਉਣ ਦਾ ਮੌਕਾ ਮਿਲ ਜਾਵੇਗਾ ਅਤੇ ਅਸੀਂ ਵੱਧ ਤੋਂ ਵੱਧ ਜੋ ਕਿ ਪਰਮਾਤਮਾ ਦੇ ਹੁਕਮ ਮੁਤਾਬਕ ਜ਼ਿੰਦਗੀ ਨੂੰ ਬਤੀਤ ਕਰ ਸਕਾਂਗੇ। ਅਤੇ ਇਸ ਨਾਲ ਸਾਡੇ ਜੋ ਕਿ ਪੁੰਨ ਪਾਪ ਨੇ ਦੁਨੀਆ ਵਿੱਚ ਸ਼ੁਰੂ ਹੋਏ, ਉਹ ਵੀ ਹੌਲੀ ਹੌਲੀ ਖਤਮ ਹੁੰਦੇ ਜਾਣਗੇ। ਸਾਨੂੰ ਜੋ ਕਿ ਸਹੀ ਕੰਮ ਕਰਨ ਨਾਲ ਸਾਡੇ ਸਰੀਰ ਵਿੱਚ ਅਤੇ ਕਿੰਨੇ ਜੋ ਕਿ ਰੋਗ ਨੇ ਉਹ ਦੂਰ ਹੋ ਜਾਂਦੇ ਨੇ। ਬਾਕੀ ਪਰਮਾਤਮਾ ਅਤੇ ਬਾਕੀ ਇਨਸਾਨ ਆਪੋ ਆਪਣੀ ਸੋਚ ਮੁਤਾਬਕ ਜ਼ਿੰਦਗੀ ਜਿਉਂਦਾ। ਅਤੇ ਹੁਣ ਇਜਾਜ਼ਤ ਦਿਓ ਜੀ, ਧੰਨਵਾਦ।